ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਇੱਕ ਵੱਡੀ ਖਬਰ ਸਾਹਮਣੇ ਆਈ ਹੈ ਕਿ ਭਾਈ Amritpal singh ਦੇ ਛੋਟੇ ਭਾਈ ਨੂੰ ਪੁਲਿਸ ਨੇ ਕੁਝ ਇਲਜ਼ਾਮ ਲਾ ਕੇ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਨੇ ਉਹਨਾਂ ਨੂੰ ਕਿਹੜੇ ਜੁਰਮ 'ਚ ਗ੍ਰਿਫਤਾਰ ਕੀਤਾ ਹੈ, ਕੀ ਉਹਨਾਂ ਤੇ ਇਲਜ਼ਾਮ ਲਾਇਆ ਹੈ, ਇਹ ਪੂਰੀ ਤਫਸੀਲ ਅਸੀਂ ਭਾਈ Amritpal singh ਦੇ ਵਕੀਲ ਤੇ ਉਹਨਾਂ ਦੇ ਪਿਤਾ ਉਹਨਾਂ ਕੋਲ ਜਾਣਾਂਗੇ। ਸੋ ਚੱਲ ਕੇ ਵੀਡੀਓ ਦੇਖਦੇ ਹਾਂ ਤੇ ਇਸ ਦੇ ਬਾਰੇ ਜਾਣਦੇ ਹਾਂ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦ ਪੰਜਾਬ ਟੀਵੀ ਤੇ ਮੈਂ ਆ ਜੱਜ ਸਿੰਘ ਚਾਹਲ। ਖਡੂਰ ਸਾਹਿਬ ਤੋਂ ਸੰਸਦ ਮੈਂਬਰ Amritpal singh ਦੇ ਭਰਾ Harpreet Singh ਨੂੰ ਫਿਲੌਰ ਪੁਲਿਸ ਦੇ ਵੱਲੋਂ ਨਸ਼ੇ ਦੇ ਨਾਲ ਕਥਿਤ ਤੌਰ ਤੇ ਗ੍ਰਿਫਤਾਰ ਕੀਤਾ ਗਿਆ।
ਉਹ ਬਿਲਕੁਲ ਝੂਠਾ ਇਲਜ਼ਾਮ।
ਪੂਰੇ ਪੰਜਾਬ ਦਾ ਮਾਹੌਲ ਇਸ ਮੁੱਦੇ ਤੇ ਭਖਦਾ ਨਜ਼ਰ ਆ ਰਿਹਾ ਹੈ।
ਬਿਲਕੁਲ।
ਜਲੰਧਰ ਦੇ ਐਸਐਸਪੀ ਦੇ ਵੱਲੋਂ ਇੱਕ ਬਹੁਤ ਵੱਡਾ ਦਾਅਵਾ ਕੀਤਾ ਗਿਆ ਕਿ ਫਿਲੌਰ ਦੀ ਪੁਲਿਸ ਦੇ ਵੱਲੋਂ ਲਵਪ੍ਰੀਤ ਸਿੰਘ ਅਤੇ Harpreet Singh ਦੋ ਨੌਜਵਾਨ ਹਾਈਵੇ ਤੇ ਸਾਈਡ ਤੇ ਗੱਡੀ ਲਾ ਕੇ ਨਸ਼ਾ ਕਰਦੇ ਫੜੇ ਗਏ ਹਨ ਅਤੇ Harpreet Singh ਖਡੂਰ ਸਾਹਿਬ ਤੋਂ ਸੰਸਦ ਮੈਂਬਰ Amritpal singh ਦੇ ਭਰਾ ਨੇ।
ਹੂੰ
ਇਹ ਬਹੁਤ ਵੱਡਾ ਖੁਲਾਸਾ ਜਲੰਧਰ ਦੇ ਐਸਐਸਪੀ ਦੇ ਵੱਲੋਂ ਕੀਤਾ ਗਿਆ। ਇਸ ਤੋਂ ਬਾਅਦ ਹੁਣ ਮਾਪਿਆਂ ਦੀ ਪ੍ਰਤੀਕਿਰਿਆ ਵੀ ਸਾਹਮਣੇ ਆ ਗਈ ਹੈ। Amritpal singh ਦੇ ਪਿਤਾ ਇਸ ਮੁੱਦੇ ਤੇ ਬੋਲ ਪਏ ਹਨ ਅਤੇ ਸਿਆਸੀ ਲੀਡਰਾਂ ਦੇ ਬਿਆਨ ਵੀ ਆਉਣ ਲੱਗ ਪਏ ਨੇ।
ਹੂੰ
ਸਭ ਤੋਂ ਪਹਿਲਾਂ ਤੁਹਾਨੂੰ ਜਲੰਧਰ ਦੇ ਐਸਐਸਪੀ ਦਾ ਬਿਆਨ ਸੁਣਾਉਂਦੇ ਆ ਕਿ ਆਖਰ Amritpal singh ਦੇ ਭਰਾ ਨੂੰ ਉਹਨਾਂ ਦੇ ਮੁਤਾਬਿਕ ਉਹਨਾਂ ਨੇ ਗ੍ਰਿਫਤਾਰ ਕਿਵੇਂ ਕੀਤਾ ਏ।
ਜਦੋਂ ਆਪਾਂ ਫਿਲੌਰ ਤੋਂ ਟੁਵਰਡ ਜਲੰਧਰ ਆਉਂਦੇ ਹੈਗੇ ਆ ਤਾਂ ਖੱਬੇ ਹੱਥ ਈਵਨਿੰਗ ਦਾ ਟਾਈਮ ਸੀਗਾ, ਉਹਦੇ ਅਰਾਊਂਡ ਉਦੋਂ ਜਿਹੜਾ ਹੈਗਾ ਇੱਕ national highway ਦੇ side ਤੇ ਗੱਡੀ ਲਗਾਈ ਹੋਈ ਸੀ ਅੰਮ੍ਰਿਤਸਰ ਨੈਸ਼ਨਲ ਹਾਈਵੇ ਦੇ ਸਾਈਡ ਤੇ, ਠੀਕ ਹੈ।
National highway, national, right, slip road ਔਰ ਬਿਲਕੁਲ ਨੈਸ਼ਨਲ ਹਾਈਵੇ ਸਾਈਡ, ਰਾਈਟ, ਠੀਕ,
ਉੱਥੇ ਇਹ ਗੱਡੀ ਲਗਾਈ ਹੋਈ ਸੀਗੀ, ਇੱਕ ਕਰੇਟਾ ਗੱਡੀ ਸੀਗੀ ਤੇ ਬਾਹਰਲਾ ਨੰਬਰ ਸੀਗਾ PB 02 something, Amritsar ਦਾ ਨੰਬਰ ਸੀ।
ਓਕੇ, Amritsar,
ਤੇ ਉਹਦੇ ਵਿੱਚ ਬੇਸਿਕਲੀ ਉਹਦੇ ਸ਼ੀਸ਼ੇ ਵੀ ਕਾਲੇ ਸੀਗੇ, ਸਸਪੀਸ਼ੀਅਸ ਗੱਡੀ ਸੀ। ਸੋ ਜਦੋਂ ਸਾਡੀ ਹਾਂ ਤੇ ਜਾਲੀ ਲੱਗੀ ਹੋਈ ਸੀ।
ਜੈਟ ਬਲੈਕ, ਬਿਲਕੁਲ ਕਾਲੇ, ਠੀਕ, ਓਕੇ,
ਤੇ ਜਦੋਂ ਅਸੀਂ ਉਹਦੇ ਵਿੱਚ ਚੈੱਕ ਕੀਤਾ ਤੇ ਦੋ ਮੁੰਡੇ ਸਾਡੀ ਪਾਰਟੀ ਨੂੰ ਲੱਭੇ ਤੇ ਸਸਪੀਸ਼ੀਅਸ ਸੀਗਾ, ਕੋਈ ਲੱਗਦਾ ਸੀਗਾ ਵੀ ਕੋਈ ਸ਼ੱਕੀ ਚੀਜ਼ ਹੋ ਸਕਦੀ ਹੈ।
ਹੂੰ,
ਤੇ ਮੌਕੇ 'ਤੇ ਅਸੀਂ ਆਪਣੇ ਆਫੀਸਰ ਨੂੰ ਵੀ ਉੱਥੇ ਬੁਲਾਇਆ ਗਿਆ, ਜਿਹੜੇ ਸਾਡੇ ਡੀਐਸਪੀ ਫਿਲੌਰ ਹੈ, ਉਹਨਾਂ ਦੀ ਸਰਚ ਕੀਤੀ ਗਈ ਤੇ ਅਲਟੀਮੇਟਲੀ ਫਿਰ ਉਹਨਾਂ ਤੋਂ ਕੰਟਰਾਬੈਂਡ ਜਿਹੜਾ ਮੈਟਐਮਫੀਟਾਮੀਨ, ਜਿਹਨੂੰ ਆਪਾਂ ਆਮ ਭਾਸ਼ਾ 'ਚ ਆਈਸ ਕਹਿ ਦਿੰਦੇ ਹਾਂ, ਉਹ ਰਿਕਵਰ ਹੋਈ।
ਠੀਕ ਹੈ, ਹੂੰ ਹੂੰ, ਓਕੇ, ਠੀਕ ਹੈ,
ਉਹਦਾ ਵੇ ਕੀਤਾ ਗਿਆ, 4 ਗ੍ਰਾਮ ਆਈਸ ਮਿਲੀ ਤੇ ਨਾਲ ਇੱਕ ਵੇਇੰਗ ਸਕੇਲ ਵੀ ਸੀਗਾ।
ਠੀਕ ਹੈ, ਓਕੇ,
ਫੋਨ ਵੀ ਉਹਨਾਂ ਕੋਲ ਦੋ ਫੋਨ ਇੱਕ ਲੜਕੇ ਕੋਲ ਸੀਗੇ ਜਿਹਦਾ ਨਾਮ ਲਵਪ੍ਰੀਤ ਹੈਗਾ, ਪੁੱਤਰ ਗੁਰਪ੍ਰੀਤ, ਇਹ ਚੀਮਾਬਾੜ ਦਾ, ਬਿਆਸ ਥਾਣੇ ਦਾ। ਤੇ ਇੱਕ ਬੰਦਾ ਸੀਗਾ ਜਿਹੜਾ ਕੰਡਕਟਰ ਸਾਈਡ 'ਤੇ ਬੈਠਾ ਸੀਗਾ ਗੱਡੀ ਦੀ, ਉਹਦਾ ਨਾਮ ਹਰਪ੍ਰੀਤ ਉਰਫ ਹੈਪੀ ਹੈਗਾ।
ਠੀਕ ਹੈ, ਹੂੰ
ਇਹ ਹੈਗਾ ਪੁੱਤਰ ਤਰਸੇਮ ਸਿੰਘ, ਵਾਸੀ ਜੱਲੂਪੁਰ ਖੇੜਾ, ਥਾਣਾ ਖਿਲਚੀਆਂ।
ਹੂੰ ਹੂੰ।
ਤੇ ਇਹਨਾਂ ਤੇ ਵਿੱਚੋਂ ਨਾਲ ਲਾਈਟਰ ਵੀ ਮਿਲਿਆ ਤੇ ਨਾਲ ਹੋਰ ਜਿਹੜਾ ਸਮਾਨ ਹੁੰਦਾ ਉਹ ਵੀ ਸਾਰੇ ਚੀਜ਼ਾਂ ਸਾਨੂੰ ਰਿਕਵਰ ਹੋਈਆਂ।
ਵੇਇੰਗ ਸਕੇਲ ਵੀ ਉਹਨਾਂ ਦੇ ਕੋਲ ਪਿਆ ਹੋਇਆ ਸੀ।
ਵੇਇੰਗ ਸਕੇਲ ਵੀ ਮਿਲਿਆ ਉਹਨਾਂ ਕੋਲ।
ਇਹ
ਸਰ, ਜਿਹੜੇ ਕੰਜ਼ਿਊਮ ਕਰ ਰਹੇ ਸੀ?
ਇੱਕ ਮਿੰਟ, ਇੱਕ ਮਿੰਟ, let me ਕੰਪਲੀਟ.
ਗੱਲ ਕਰਨ ਦਿਓ। ਹਾਂ ਹਾਂ,
ਉਹ ਤੋਂ ਬਾਅਦ ਫਿਰ ਜਦੋਂ ਅਸੀਂ ਹੋਰ ਡਿਟੇਲ 'ਚ ਇਹਦੀ ਪੁੱਛਗਿੱਛ ਕੀਤੀ ਸਾਰੀ, ਤੇ ਇਹ ਜਿਹੜੇ ਬੰਦੇ ਲੈ ਕੇ ਆਏ ਸੀਗੇ, ਇਹ ਇੱਕ ਸੰਦੀਪ ਅਰੋੜਾ ਨਾਮ ਦਾ ਬੰਦਾ ਲੁਧਿਆਣੇ ਤੋਂ, ਉੱਥੋਂ ਲੈ ਕੇ ਆਏ ਸੀਗੇ ਤੇ ਉੱਥੋਂ ਇਹਨਾਂ ਨੇ ਬਕਾਇਦਾ ਪੇਟੀਐਮ ਕਰਕੇ ਉਹਨੂੰ ਪੈਸੇ ਜਿਹੜੇ 10,000 ਪੇਟੀਐਮ ਪੇ ਕੀਤਾ ਤੇ ਉਹਦੇ ਬਦਲੇ ਦੇ ਵਿੱਚ ਡਰੱਗ ਲੈ ਕੇ ਆਏ।
ਐਸਐਸਪੀ ਦੇ ਬਿਆਨਾਂ ਦੇ ਮੁਤਾਬਕ ਗੱਲ ਛੋਟੀ ਨਹੀਂ ਹੈ, ਉਹ ਤਾਂ ਇੱਕ ਗੱਠਜੋੜ ਦੇ ਵੱਲ ਨੂੰ ਵੱਧਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਆਖਿਆ, ਲੁਧਿਆਣਾ ਦੇ ਸੰਦੀਪ ਅਰੋੜਾ ਦੇ ਕੋਲੋਂ ਇਹਨਾਂ ਨੇ 10,000 ਰੁਪਏ ਦਾ ਨਸ਼ਾ ਖਰੀਦਿਆ ਅਤੇ ਆਨਲਾਈਨ ਪੇਮੈਂਟ, ਨਸ਼ਾ ਖਰੀਦ ਕੇ ਆਨਲਾਈਨ ਪੇਮੈਂਟ 10,000 ਰੁਪਏ ਦੀ ਪੇਟੀਐਮ ਦੇ ਜ਼ਰੀਏ Harpreet Singh ਦੇ ਵੱਲੋਂ ਕੀਤੀ ਗਈ। ਸੰਦੀਪ ਅਰੋੜਾ ਨੂੰ ਵੀ ਅਸੀਂ ਗ੍ਰਿਫਤਾਰ ਕਰ ਲਿਆ ਹੈ। ਇਹ ਤਿੰਨ ਜਣੇ ਗ੍ਰਿਫਤਾਰ ਹੋਏ ਨੇ, ਇੱਕ Amritpal singh ਦਾ ਭਰਾ, ਇੱਕ ਉਹਨਾਂ ਦਾ ਸਾਥੀ ਜਿਹੜਾ ਕਿ ਨਾਲ ਗੱਡੀ ਦੇ ਵਿੱਚ ਬੈਠ ਕੇ ਹੀ ਨਸ਼ਾ ਕਰ ਰਿਹਾ ਸੀ ਅਤੇ ਇੱਕ ਜਿਸ ਦੇ ਕੋਲੋਂ ਇਹ ਨਸ਼ਾ ਲੈ ਕੇ ਆਏ ਸਨ। ਤਿੰਨ ਗ੍ਰਿਫਤਾਰੀਆਂ ਅਸੀਂ ਇਸ ਮਸਲੇ ਦੇ ਵਿੱਚ ਕਰ ਚੁੱਕੇ ਹਾਂ। ਸੰਦੀਪ ਅਰੋੜਾ ਕਿੱਥੋਂ ਨਸ਼ਾ ਲਿਆ ਕੇ ਵੇਚਦਾ ਹੈ, ਹੁਣ ਅਸੀਂ ਉੱਥੋਂ ਤੱਕ ਵੀ ਪਹੁੰਚਾਂਗੇ। ਅਸੀਂ ਇਹ ਸਾਰਾ ਨੈਕਸਸ ਤੋੜ ਕੇ ਰੱਖ ਦੇਣਾ ਹੈ। ਜਲੰਧਰ ਦੇ ਐਸਐਸਪੀ ਨੇ ਇਹ ਬਹੁਤ ਵੱਡਾ ਦਾਅਵਾ ਕਰ ਦਿੱਤਾ। ਹੁਣ ਜਦੋਂ ਖਡੂਰ ਸਾਹਿਬ ਤੋਂ ਸੰਸਦ ਮੈਂਬਰ, ਜਿਹੜੇ ਕਿ 1,97,000 ਤੋਂ ਵੱਧ ਵੋਟਾਂ ਦੇ ਨਾਲ ਚੋਣਾਂ ਜਿੱਤ ਕੇ ਸੰਸਦ ਮੈਂਬਰ ਬਣੇ ਨੇ, ਉਹ ਵੀ ਨਸ਼ੇ ਦੇ ਹੀ ਮੁੱਦੇ ਤੇ, ਜਦੋਂ ਉਹਨਾਂ ਦੇ ਭਰਾ ਤੇ ਇੰਨੇ ਵੱਡੇ ਇਲਜ਼ਾਮ ਪੁਲਿਸ ਦੇ ਵੱਲੋਂ ਲਾ ਦਿੱਤੇ ਗਏ ਤਾਂ ਪਰਿਵਾਰਕ ਮੈਂਬਰਾਂ ਦਾ ਵੀ ਜਵਾਬ ਸਾਹਮਣੇ ਆ ਗਿਆ ਹੈ। Amritpal singh Harpreet Singh ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਬਿਆਨ ਦਿੱਤਾ ਗਿਆ ਕਿ ਇਹ ਸਭ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਨੇ।
ਲੱਗ ਰਿਹਾ ਕਿ ਉਹਨਾਂ ਨੇ ਇੱਕ ਅੱਜ ਤੇ ਬਾਘਾ ਪੁਰਾਣਾ ਇੱਕ ਬੰਦੀ ਸਿੰਘਾਂ ਦੀ ਰਿਹਾਈ ਲਈ ਇੱਕ ਮਾਰਚ ਸੀਗਾ, ਉਹਦੇ 'ਚ ਵੀ ਉਹਨਾਂ ਭਾਗ ਲੈਣਾ ਸੀ। ਸ਼ਾਇਦ ਉਹ ਕਿਸੇ ਆਪਣੇ ਸੰਗੀ ਸਾਥੀ ਨੂੰ ਇੱਧਰ ਉੱਧਰ ਕਹਿਣ ਵਾਸਤੇ ਵੀ ਗਏ ਹੋਣ ਕੱਲ੍ਹ ਵਾਸਤੇ, ਤੇ ਉਹ ਚੀਜ਼ਾਂ ਨੂੰ ਰੋਕਣ ਵਾਸਤੇ ਜਾਂ ਸਾਡੇ ਪਰਿਵਾਰ ਦੀ ਕਿਰਦਾਰ ਕੁਸ਼ੀ ਕਰਨ ਵਾਸਤੇ, ਅੰਮ੍ਰਿਤਪਾਲ ਨੂੰ ਜਿਹੜੇ ਬਦਨਾਮ ਕਰਨ ਵਾਸਤੇ, ਕਿ ਜੋ ਅੰਮ੍ਰਿਤਪਾਲ ਦੀ ਜਾਂ ਸਰਬਜੀਤ ਦੀ ਜਿੱਤ ਹੋਈ ਆ, ਮੇਰੇ ਖਿਆਲ ਕਿ ਪੰਜਾਬ ਵਿਰੋਧੀ ਸ਼ਕਤੀਆਂ ਨੂੰ ਉਹ ਬਰਦਾਸ਼ਤ ਨਹੀਂ ਹੋ ਰਹੀ, ਤੇ ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਬਦਨਾਮ ਕਰਕੇ ਇਹੋ ਜਿਹੇ ਹਾਲਾਤ ਪੈਦਾ ਕਰਕੇ ਕਿ ਇੱਕ ਤੇ ਉਹ ਬਾਹਰ ਨਾ ਆ ਸਕਣ ਤੇ ਦੂਜਾ ਇਹ ਜਿਹੜਾ ਕਿ ਜਿਹੜਾ ਉਹਨਾਂ ਦਾ ਮਿਸ਼ਨ ਹੈ ਉਹਨੂੰ ਕਿਸ ਤਰੀਕੇ ਨਾਲ ਫੇਲ ਕੀਤਾ ਜਾ ਸਕੇ। ਤੇ ਇਹ ਜਿਹੜੀਆਂ ਚੀਜ਼ਾਂ ਕਿ ਨਸ਼ੇ ਦੇ ਵਿਰੁੱਧ ਕੰਮ ਕਰਨ ਵਾਲਿਆਂ ਦੇ ਉੱਪਰ ਹੀ ਨਸ਼ੇ ਦੇ ਕੇਸ ਪਾਓ, ਇਹ ਤਾਂ ਬਹੁਤ ਮੇਰਾ ਖਿਆਲ ਘਿਨਾਉਣੀ ਹਰਕਤ ਹੈ ਇਹਨਾਂ ਦੇ। ਤੇ ਇਹ ਇਹੋ ਜਿਹੀਆਂ ਚੀਜ਼ਾਂ ਤੋਂ ਹੁਣ ਲੋਕ ਸੁਚੇਤ ਆ। ਮੇਰਾ ਖਿਆਲ ਇਹ ਲੋਕਾਂ ਨੂੰ ਪਤਾ ਕਿ ਸਰਕਾਰਾਂ ਜਾਂ ਇਹ ਪੁਲਿਸ ਕਿਸ ਤਰੀਕੇ ਨਾਲ ਝੂਠੇ ਕੇਸ ਪਹਿਲਾਂ ਵੀ ਦਰਜ ਕਰਦੀ ਆ। ਕਈਆਂ ਦਿਨਾਂ ਤੋਂ ਸਾਨੂੰ ਅੱਗੇ ਵੀ ਸ਼ਿਕਾਇਤਾਂ ਮਿਲ ਰਹੀਆਂ ਕਿ ਜਿਨ੍ਹਾਂ ਦੇ ਪੁਰਾਣੇ ਕੋਈ ਚਿਰ ਚਿਰ ਦੇ ਵੀ ਕੇਸ ਸੀ, ਉਹਨਾਂ ਨੂੰ ਵੀ ਦੁਬਾਰਾ ਬੁਲਾਇਆ ਜਾ ਰਿਹਾ ਕਿ ਤੁਸੀਂ ਤੁਹਾਡੀ ਇਨਕੁਆਇਰੀ ਹੋਣੀ ਆ, ਤੁਸੀਂ ਆਪਣੇ ਪਾਸਪੋਰਟ ਦੀਆਂ ਕਾਪੀਆਂ ਜਮ੍ਹਾਂ ਕਰਾਓ, ਕੁਛ ਐਸਾ ਇੱਦਾਂ ਦੇ ਕਰਕੇ ਲੋਕਾਂ 'ਚ ਡਰ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ। ਤੇ ਇਹ ਮੇਰਾ ਖਿਆਲ ਇਹ ਵੀ ਉਸੇ ਕੜੀ ਦਾ ਉਹ ਇੱਕ ਸਾਜ਼ਿਸ਼ ਆ।
ਤਰਸੇਮ ਸਿੰਘ ਕਹਿਣਾ ਇਹ ਚਾਹੁੰਦੇ ਨੇ ਕਿ ਪੰਜਾਬ ਪੁਲਿਸ ਨੇ ਕੋਈ ਝੂਠੇ ਕੇਸ ਪਹਿਲੀ ਵਾਰੀ ਦਰਜ ਨਹੀਂ ਕੀਤੇ। ਪੰਜਾਬ ਪੁਲਿਸ ਤਾਂ ਬਦਨਾਮ ਹੀ ਇਸੇ ਕੰਮ ਨੂੰ ਲੈ ਕੇ ਹੈ ਕਿ ਝੂਠੇ ਕੇਸ ਕਰਦੀ ਹੈ, ਝੂਠੇ ਪਰਚੇ ਪਾਉਂਦੀ ਹੈ। ਬਹੁਤ ਕੁਝ ਕੀਤਾ ਇਹ ਪੰਜਾਬ ਪੁਲਿਸ ਨੇ। Amritpal singh Harpreet Singh ਦੇ ਪਿਤਾ ਦੇ ਵੱਲੋਂ ਇਹ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਗਈ ਹੈ। ਵਕੀਲ ਹਰਪਾਲ ਸਿੰਘ ਖਾਰਾ ਵੀ ਇਸ ਮੁੱਦੇ ਤੇ ਬੋਲ ਪਏ ਹਨ। ਹਰਪਾਲ ਸਿੰਘ ਖਾਰਾ ਨੇ ਆਖਿਆ, ਕਦੇ ਤੁਸੀਂ ਵੇਖਿਆ ਹੈ ਕਿ ਸਿਰਫ 4 ਗ੍ਰਾਮ ਨਸ਼ਾ ਕਿਸੇ ਤੋਂ ਫੜਿਆ ਗਿਆ ਹੋਵੇ?
ਤੇ ਪੁਲਿਸ ਦਾ ਐਸਐਸਪੀ ਪ੍ਰੈਸ ਕਾਨਫਰੰਸ ਕਰੇ। ਕਦੇ ਅਜਿਹਾ ਵੇਖਿਆ? ਇਹ ਕਿਉਂ ਹੋ ਰਿਹਾ ਹੈ? ਇਹ ਸਭ ਕੁਝ ਸ਼ੱਕੀ ਹੈ। ਹਰਪਾਲ ਸਿੰਘ ਖਾਰਾ ਦੇ ਵੱਲੋਂ ਵੀ ਇਹ ਗੱਲ ਆਖੀ ਗਈ ਹੈ। ਉਹ ਤਾਂ ਇਹ ਵੀ ਆਖਦੇ ਨੇ ਕਿ ਇਹ ਜੋ 4 ਗ੍ਰਾਮ ਜੇਕਰ ਨਸ਼ਾ ਫੜਿਆ ਵੀ ਜਾਂਦਾ ਹੈ ਤਾਂ ਐਸਐਸਪੀ ਦੇ ਵੱਲੋਂ ਬਿਆਨ ਵੀ ਨਹੀਂ ਜਾਰੀ ਕੀਤਾ ਜਾਂਦਾ ਅਤੇ ਇੱਥੇ ਐਸਐਸਪੀ ਮੀਡੀਆ ਦੇ ਸਾਹਮਣੇ ਆ ਕੇ ਪ੍ਰੈਸ ਕਾਨਫਰੰਸ ਕਰ ਰਿਹਾ ਹੈ। ਇਹ ਸਾਰੇ ਮਸਲੇ ਤੇ ਵਕੀਲ ਹਰਪਾਲ ਸਿੰਘ ਖਾਰਾ ਦੇ ਵੱਲੋਂ ਵੀ ਸ਼ੱਕ ਪ੍ਰਗਟ ਕਰ ਦਿੱਤਾ ਗਿਆ ਹੈ। ਹੁਣ ਜਦੋਂ ਇੰਨੇ ਵੱਡੇ ਇਲਜ਼ਾਮ ਲੱਗ ਗਏ ਨੇ ਤਾਂ ਸਿਆਸੀ ਲੀਡਰ ਵੀ ਇਸ ਮੁੱਦੇ ਤੇ ਟਿੱਪਣੀਆਂ ਕਰਨ ਲੱਗ ਪਏ ਨੇ। ਖਡੂਰ ਸਾਹਿਬ ਤੋਂ ਕਾਂਗਰਸ ਦੇ ਵੱਲੋਂ ਚੋਣ ਲੜਨ ਵਾਲੇ Amritpal singh ਦੇ ਖਿਲਾਫ ਕਾਂਗਰਸ ਪਾਰਟੀ ਦੇ ਉਮੀਦਵਾਰ ਰਹੇ ਕੁਲਬੀਰ ਸਿੰਘ ਜੀਰਾ ਵੀ ਇਸ ਮੁੱਦੇ ਤੇ ਬੋਲ ਪਏ ਨੇ। ਉਹਨਾਂ ਨੇ ਆਖਿਆ, ਜਦੋਂ ਚੋਣ ਪ੍ਰਚਾਰ ਚੱਲ ਰਿਹਾ ਸੀ, ਮੈਨੂੰ ਕੁਝ ਲੋਕਾਂ ਨੇ ਆਖਿਆ ਇਹ ਜੋ Harpreet Singh ਹੈ ਅੰਮ੍ਰਿਤਪਾਲ ਦਾ ਭਰਾ, ਇਹ ਨਸ਼ਾ ਕਰਦਾ ਏ, ਪਰ ਮੈਂ ਲੋਕਾਂ ਦੀ ਗੱਲ ਨਹੀਂ ਮੰਨੀ ਸੀ। ਹੁਣ ਵੇਖੋ ਪੁਲਿਸ ਨੇ ਇਹ ਖੁਲਾਸਾ ਕਰ ਦਿੱਤਾ ਏ। ਮੈਂ ਉਦੋਂ ਵੀ ਆਖਿਆ ਸੀ ਕਿ ਸਾਰਿਆਂ ਦੇ ਡੋਪ ਟੈਸਟ ਕਰਵਾਏ ਜਾਣੇ ਚਾਹੀਦੇ ਨੇ। Amritpal singh ਆਪ ਜੇਲ੍ਹ ਦੇ ਵਿੱਚ ਹਨ, ਇਸ ਕਰਕੇ ਉਹਨਾਂ ਦਾ ਭਰਾ ਦਾ ਡੋਪ ਟੈਸਟ ਹੋ ਜਾਣਾ ਚਾਹੀਦਾ ਏ, ਪਰ ਕਿਸੇ ਨੇ ਮੇਰੀ ਗੱਲ ਨਹੀਂ ਸੁਣੀ। ਹੁਣ ਵੇਖੋ ਪੁਲਿਸ ਆਖ ਰਹੀ ਹੈ ਕਿ ਅਸੀਂ ਡੋਪ ਟੈਸਟ ਵੀ ਕਰਵਾ ਲਿਆ ਏ ਅਤੇ ਡੋਪ ਟੈਸਟ ਦੇ ਵਿੱਚ ਨਸ਼ਾ ਕੀਤਾ ਗਿਆ ਪਾਇਆ ਗਿਆ ਹੈ। ਇਹਦਾ ਮਤਲਬ ਇਹ ਹੈ ਕਿ ਜੋ ਲੋਕਾਂ ਨੇ ਆਖਿਆ ਸੀ ਉਸ ਵੇਲੇ ਮੈਨੂੰ ਕਿ Harpreet Singh ਨਸ਼ਾ ਕਰਦਾ ਹੈ, ਉਹ ਗੱਲ ਸੱਚ ਨਿਕਲੀ ਹੈ। ਕੁਲਬੀਰ ਸਿੰਘ ਜੀਰਾ ਆਖਦੇ ਨੇ ਸੋਸ਼ਲ ਮੀਡੀਆ ਤੇ ਲੋਕਾਂ ਦੇ ਵੱਲੋਂ ਹੁਣ ਰੌਲਾ ਪਾਇਆ ਜਾ ਰਿਹਾ ਹੈ ਕਿ ਇਹ ਧੱਕਾ ਹੋ ਰਿਹਾ ਹੈ, Amritpal singh ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਇਸ ਕਰਕੇ ਮੈਂ ਚਾਹੁੰਦਾ ਹਾਂ ਕਿ ਕਿਸੇ ਨਿਰਪੱਖ ਏਜੰਸੀ ਦੇ ਸਾਹਮਣੇ Harpreet Singh ਦਾ ਡੋਪ ਟੈਸਟ ਹੋ ਜਾਣਾ ਚਾਹੀਦਾ ਹੈ, ਜਿਵੇਂ ਕਿ ਕਿਸੇ ਜੱਜ ਦੇ ਸਾਹਮਣੇ ਡੋਪ ਟੈਸਟ ਹੋ ਜਾਵੇ ਅਤੇ ਸਾਰਿਆਂ ਨੂੰ ਪਤਾ ਲੱਗ ਜਾਵੇ ਕਿ ਕੀ Amritpal singh ਦਾ ਭਰਾ Harpreet Singh ਨਸ਼ਾ ਕਰਦਾ ਹੈ ਜਾਂ ਫਿਰ ਨਹੀਂ। ਜੇਕਰ Amritpal singh ਦੇ ਘਰ ਤੇ ਨਿਗਾਹ ਮਾਰੀ ਜਾਵੇ ਤਾਂ ਉਹਨਾਂ ਦੇ ਘਰ ਦੇ ਬਾਹਰ ਚੋਣਾਂ ਵਾਲਾ ਇੱਕ ਫਲੈਕਸ ਬੋਰਡ ਲੱਗਾ ਹੋਇਆ ਹੈ ਅਤੇ ਉਸ ਫਲੈਕਸ ਬੋਰਡ ਤੇ ਜੋ ਪਹਿਲੇ ਨੰਬਰ ਤੇ ਨਾਰਾ ਲਿਖਿਆ ਹੈ ਉਸ ਤੋਂ ਪਤਾ ਲੱਗਦਾ ਹੈ ਕਿ ਸਾਰੀ ਚੋਣ Amritpal singh ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਨਸ਼ੇ ਦੇ ਮੁੱਦੇ ਤੇ ਹੀ ਲੜੀ ਗਈ ਹੈ। ਨਾਰਾ ਲਿਖਿਆ ਗਿਆ ਹੈ, ਨਸ਼ਿਆਂ 'ਚ ਰੁਲ ਰਹੀ ਨੌਜਵਾਨੀ ਬਚਾਓ, ਬੰਦੀ ਸਿੰਘ ਜੇਲ੍ਹਾਂ 'ਚੋਂ ਬਾਹਰ ਲਿਆਓ। ਇਹਨਾਂ ਦੋ ਮੁੱਦਿਆਂ ਤੇ ਅਤੇ ਥੱਲੇ ਵੀ ਲਿਖਿਆ ਗਿਆ ਹੈ, ਆਓ ਦਹਾਕਿਆਂ ਤੋਂ ਪੰਜਾਬ ਦੀ ਧਰਤੀ ਤੇ ਚੱਲ ਰਿਹਾ ਨਸ਼ਿਆਂ, ਫਿਰੌਤੀਆਂ ਤੇ ਲੱਚਰਤਾ ਦਾ ਮਾਹੌਲ ਖਤਮ ਕਰਕੇ ਬੇਗਮਪੁਰੀ ਪੰਜਾਬ ਸਿਰਜੀਏ। ਪਹਿਲੇ ਨੰਬਰ ਤੇ ਨਸ਼ਿਆਂ ਦਾ ਹੀ ਜ਼ਿਕਰ ਇੱਥੇ ਆਪਣੇ ਫਲੈਕਸ ਬੋਰਡ ਦੇ ਵਿੱਚ ਵੀ Amritpal singh ਦੇ ਵੱਲੋਂ ਕੀਤਾ ਗਿਆ। ਜਦੋਂ ਦਾ ਪੰਜਾਬ ਟੀਵੀ ਦੀ ਟੀਮ ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਸਰਵੇਖਣ ਕਰਨ ਲਈ ਪਹੁੰਚੀ ਸੀ, ਉਦੋਂ ਵੀ ਲੋਕਾਂ ਨੇ ਸਭ ਤੋਂ ਵੱਡਾ ਮੁੱਦਾ ਨਸ਼ੇ ਨੂੰ ਹੀ ਦੱਸਿਆ ਸੀ। ਲੋਕਾਂ ਨੇ ਆਖਿਆ ਸੀ, ਅਸੀਂ Amritpal singh ਨੂੰ ਵੋਟ ਇਸ ਕਰਕੇ ਪਾਉਣ ਜਾ ਰਹੇ ਹਾਂ ਕਿਉਂਕਿ ਉਸਨੇ ਨਸ਼ੇ ਛੁਡਾਏ ਹਨ, ਅੰਮ੍ਰਿਤ ਛਕਾਏ ਹਨ, ਨਸ਼ਿਆਂ ਦਾ ਮੁੱਦਾ ਬਣਾਇਆ ਹੈ Amritpal singh ਨੇ, ਇਸ ਕਰਕੇ ਅਸੀਂ ਉਸ ਨੂੰ ਵੋਟਾਂ ਪਾਵਾਂਗੇ। ਦਾ ਪੰਜਾਬ ਟੀਵੀ ਦੇ ਸਰਵੇ ਦੇ ਵਿੱਚ ਵੀ ਲੋਕਾਂ ਦੇ ਵੱਲੋਂ ਇਹੀ ਗੱਲਾਂ ਆਖੀਆਂ ਗਈਆਂ ਸਨ ਅਤੇ ਹੁਣ ਪੁਲਿਸ ਨੇ Amritpal singh ਦੇ ਭਰਾ ਨੂੰ ਹੀ ਨਸ਼ੇੜੀ ਦੱਸ ਦਿੱਤਾ ਏ, ਗ੍ਰਿਫਤਾਰ ਵੀ ਕਰ ਲਿਆ ਏ ਅਤੇ ਜਿਸ ਦੇ ਕੋਲੋਂ ਖਰੀਦਿਆ ਨਸ਼ਾ ਅਸੀਂ ਉਸ ਨੂੰ ਵੀ ਫੜ ਲਿਆ ਏ। ਵੱਡਾ ਇੱਕ ਗੱਠਜੋੜ ਹੈ, ਇਹ ਇੱਕ ਤੰਤਰ ਹੈ, ਇਹ ਇੱਕ ਨੈਕਸਸ ਹੈ ਜਿਸ ਨੂੰ ਅਸੀਂ ਤੋੜਾਂਗੇ। ਪੁਲਿਸ ਨੇ ਇਹ ਵੱਡਾ ਦਾਅਵਾ ਕੀਤਾ ਹੈ। ਇੱਥੇ ਰਾਏ ਅਸੀਂ ਤੁਹਾਡੀ ਵੀ ਜਾਣ ਲੈਣਾ ਚਾਹੁੰਦੇ ਹਾਂ ਕਿ ਸਾਰੇ ਘਟਨਾਕ੍ਰਮ ਤੇ ਜੋ ਪੁਲਿਸ ਨੇ ਦਾਅਵਾ ਕੀਤਾ ਹੈ, ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਮੈਂਟ ਕਰਕੇ ਤੁਸੀਂ ਵੀ ਆਪਣੀ ਰਾਏ ਜ਼ਰੂਰ ਦਿਓ। ਜੇਕਰ ਇਸੇ ਤਰ੍ਹਾਂ ਹੀ ਹਰ ਖਬਰ ਨੂੰ ਨਿਰਪੱਖਤਾ ਨਾਲ ਵੇਖਦੇ ਰਹਿਣਾ ਚਾਹੁੰਦੇ ਹੋ ਤਾਂ YouTube ਤੇ ਪੰਜਾਬ ਟੀਵੀ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, Facebook ਤੇ ਪੇਜ ਲਾਈਕ ਕਰ ਲਓ।
ਉਹ ਭਾਈ Amritpal singh ਪੂਰੇ ਪੰਜਾਬ ਦੇ ਵਿੱਚੋਂ ਨਸ਼ੇ ਖਤਮ ਕਰਾ ਰਿਹਾ ਵਾ। ਲੋਕ ਜਿਹੜੇ ਆ ਨਸ਼ੇ ਕਰਦੇ ਸੀ, ਉਹਨਾਂ ਵਾਸਤੇ ਹਸਪਤਾਲ ਬਣਾਇਆ ਸੀ। ਤੇ ਇਹੋ ਜਿਹੇ ਹਾਲਾਤ ਦੇ ਵਿੱਚ ਭਾਈ Amritpal singh ਦਾ ਭਰਾ ਕਿਸ ਤਰ੍ਹਾਂ ਨਸ਼ਾ ਕਰ ਸਕਦਾ ਹੈ? ਉਹਨਾਂ ਦੇ ਘਰ ਦੇ ਪਰਿਵਾਰ ਉਹ ਨਹੀਂ ਉਹਨਾਂ ਨੂੰ ਰੋਕੇਗਾ? ਜਿਹੜੀਆਂ ਚੋਣਾਂ ਉਹਨਾਂ ਲੜੀਆਂ ਵੈ, ਉਹ ਵੀ ਇਸੇ ਮੁੱਦੇ ਤੇ ਜਿੱਤੀਆਂ ਵੈ ਕਿ ਪੰਜਾਬ ਚੋਂ ਨਸ਼ੇ ਨੂੰ ਖਤਮ ਕਰੋ। ਵੀਰੋ, ਇਹ ਇੱਕ ਸਾਜ਼ਿਸ਼ ਹੈਗੀ ਹੈ ਪ੍ਰਸ਼ਾਸਨ ਵੱਲੋਂ, ਜਿਹੜੀ ਕਿਉਂ ਉਹਦੀ ਇੱਕ ਵਜ੍ਹਾ ਵੈ। ਜਿਸ ਤਰ੍ਹਾਂ ਕਿ ਉਹਨਾਂ ਦੇ ਬਾਪੂ ਨੇ ਦੱਸਿਆ ਵੈ ਕਿ ਇੱਕ ਰੈਲੀ ਨਿਕਲ ਰਹੀ ਸੀ ਬੰਦੀ ਸਿੰਘਾਂ ਤੇ ਭਾਈ Amritpal singh ਦੀ ਰਿਹਾਈ ਨੂੰ ਲੈ ਕੇ ਵੱਡੀ ਰੈਲੀ, ਤੇ ਉਸ ਰੈਲੀ ਦੇ ਵਿੱਚ ਉਹਨਾਂ ਦੇ ਭਾਈ ਜਿਹੜੇ ਸੀ ਉਹ ਵੀ ਜਾ ਰਹੇ ਸੀ ਤੇ ਉਹਨਾਂ ਦਾ ਇੱਕ ਮੇਨ ਕਿਰਦਾਰ ਸੀ। ਹੁਣ ਪੁਲਿਸ ਨੇ ਕਿਹਾ ਕਿ ਅਗਰ ਇਹਨਾਂ ਨੂੰ ਫੜ ਲਓ, ਇਹਨਾਂ ਦਾ ਕਿਰਦਾਰ ਖਤਮ ਹੋ ਜਾਏਗਾ, ਉਹ ਰੈਲੀ ਆ ਉਹ ਨਾਕਾਮ ਹੋ ਜਾਏਗੀ। ਇਹ ਇੱਕ ਜਿਹੜੀ ਵਜ੍ਹਾ ਵੈ ਉਹ ਸਮਝ ਆਉਂਦੀ ਹੈ। ਫਿਰ ਦੂਸਰਾ ਜਿਹੜਾ ਹਰਪਾਲ ਸਿੰਘ ਖਾਲਾ ਵਕੀਲ ਹੈ, ਉਹਨਾਂ ਨੇ ਵੀ ਜਿਹੜੀ ਵਜ੍ਹਾ ਦੱਸੀ ਹੈ ਉਹ ਬਿਲਕੁਲ ਵੈਲਿਡ ਵਜ੍ਹਾ ਹੈਗੀ ਹੈ। ਮੈਂ ਖੁਦ ਇੱਕ ਪੁਲਿਸ ਆਫੀਸਰ ਹੈਗਾ ਮੈਂ ਕਿ ਇੱਕ ਏਡੀ ਛੋਟੀ ਮਿਕਦਾਰ ਦੇ ਵਿੱਚ ਅਗਰ ਨਸ਼ਾ ਫੜਿਆ ਜਾਂਦਾ ਵੈ ਤੇ ਇੱਕ ਐਡਾ ਵੱਡਾ ਐਸਐਸਪੀ ਰੈਂਕ ਦਾ ਬੰਦਾ ਕਦੀ ਵੀ ਆ ਕੇ ਪ੍ਰੈਸ ਕਾਨਫਰੰਸ ਨਹੀਂ ਕਰਦਾ, ਬਲਕਿ ਉਹਦੇ ਨੋਟਿਸ ਦੇ ਵਿੱਚ ਵੀ ਗੱਲ ਨਹੀਂ ਆਉਂਦੀ। ਇਹ ਵੀਰੋ ਇੱਕ ਸਾਜ਼ਿਸ਼ ਹੈਗੀ ਹੈ ਉਹਨਾਂ ਨੂੰ ਬਦਨਾਮ ਕਰਨ ਦੀ ਕਿ ਲੋਕਾਂ ਦਾ ਇਤਬਾਰ ਉਹਨਾਂ ਤੋਂ ਉੱਠ ਜਾਵੇ। ਲੇਕਿਨ ਪੰਜਾਬ ਦੀ ਜਿਹੜੀ ਆਵਾਮ ਹੈ ਉਹ Amritpal singh ਦੇ ਨਾਲ ਖੜੀ ਹੈ, ਉਹਨਾਂ ਨੂੰ ਪੂਰੀ ਸਪੋਰਟ ਕਰ ਰਹੀ ਹੈ। ਵੀਰੋ, ਤੁਹਾਨੂੰ ਕੀ ਲੱਗਦਾ ਵੈ, ਇਹ ਜਿਹੜਾ ਪ੍ਰਸ਼ਾਸਨ ਨੇ ਖੇਲ ਖੇਲਿਆ ਵੈ, ਇਹਦੇ ਵਿੱਚ ਕੋਈ ਸੱਚਾਈ ਹੈ ਵੈ ਜਾਂ ਕਿ ਇੱਕ ਚਾਲ ਚੱਲੀ ਜਾ ਰਹੀ ਹੈ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।